ਇਸ ਮਨੁੱਖਾ ਜਨਮ ਨੂੰ ਸਫਲਾ ਕਰ ਰਹੇ ਹੋ ਜੀ। ਆਓ, ਜਿੱਥੇ ਆਪਾਂ ਗੁਰੂ ਕੇ ਸ਼ਬਦ ਕੇ ਕੀਰਤਨ ਦੇ ਰਾਹੀਂ ਗੁਰੂ ਚਰਨਾਂ ਵਿੱਚ ਜੁੜ ਬੈਠੇ ਹਾਂ, ਯਤਨ ਕਰਦੇ ਹਾਂ, ਜਿੰਨੀ ਕੁ ਸੋਝੀ ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਇਸ ਪਾਵਨ ਪਵਿੱਤਰ ਸ਼ਬਦ ਦੀ ਵਿਚਾਰ ਕਰਨ ਦੀ। ਇਸ ਪਾਵਨ ਪਵਿੱਤਰ ਸ਼ਬਦ ਦਾ ਸਾਰ ਗੁਰੂ ਅਰਜਨ ਦੇਵ ਮਹਾਰਾਜ ਨੇ ਇਹ ਕੱਢਿਆ ਹੈ ਕਿ ਭਾਵੇਂ ਜਿੰਨੇ ਮਰਜ਼ੀ ਯਤਨ ਉਸ ਪਿਆਰੇ ਨੂੰ ਮਿਲਣ ਵਾਸਤੇ ਕਰਦੇ ਰਹੀਏ, ਪਰ ਜਦੋਂ ਤੱਕ ਅਸੀਂ ਸੰਗਤ ਵਿੱਚ ਆ ਕੇ ਨਾਮ ਨਹੀਂ ਜਪਾਂਗੇ ਨਾ, ਕੀਰਤਨ ਨਹੀਂ ਸੁਣਾਂਗੇ, ਕੀਰਤਨ ਨਹੀਂ ਕਰਾਂਗੇ, ਕਹਿੰਦੇ ਉਸ ਵੇਲੇ ਤੱਕ ਉਹ ਪਿਆਰਾ ਸਾਨੂੰ ਮਿਲ ਨਹੀਂ ਸਕਦਾ, ਪ੍ਰਾਪਤ ਨਹੀਂ ਹੋ ਸਕਦਾ। ਗੁਰੂ ਅਰਜਨ ਦੇਵ ਮਹਾਰਾਜ ਨੇ ਇਸ ਪਾਵਨ ਸ਼ਬਦ ਵਿੱਚ ਸਾਰੇ ਦੇ ਸਾਰੇ ਯਤਨ ਜਿੰਨੇ ਲੋਕੀ ਕਰਦੇ ਨੇ ਜਾਂ ਕਰਦੇ ਪਏ ਨੇ, ਸਭ ਦੇ ਸਭ ਗਿਣਾਏ ਨੇ। ਪਰ ਕਹਿੰਦੇ ਜਿਹੜਾ ਸਕੂਨ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਬੰਦੇ ਨੂੰ ਪ੍ਰਾਪਤ ਹੁੰਦਾ ਹੈ ਨਾ, ਉਹ ਕਿਤੇ ਵੀ ਪ੍ਰਾਪਤ ਨਹੀਂ ਹੋ ਸਕਦਾ। ਇਹ ਸੋਰਠ ਰਾਗ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਨੇ, ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ। ਨਿਵਲ ਭੁਯੰਗਮ ਕੀ ਹੁੰਦਾ? ਤੁਸੀਂ ਦੇਖਿਆ ਨਾ ਕਈ ਵਾਰੀ ਉਹ ਰਾਮਦੇਵ ਜਿਹੜੀਆਂ ਆਤੜੀਆਂ ਹਿਲਾਉਂਦਾ ਹੈ ਨਾ, ਉਹਨੂੰ ਕਹਿੰਦੇ ਨੇ ਆਪਣੇ ਅੰਦਰ ਦੀਆਂ ਆਤੜੀਆਂ ਨੂੰ ਸਾਧ ਲੈਣਾ। ਉਹ ਜਿਵੇਂ ਮਰਜ਼ੀ ਅੰਦਰੋਂ ਸਰੀਰ ਨੂੰ ਕਰ ਸਕਦੇ ਨੇ ਯੋਗ ਸਾਧਨਾ, ਨਿਵਲ ਭੁਯੰਗਮ। ਤੇ ਗੁਰੂ ਅਰਜਨ ਦੇਵ ਮਹਾਰਾਜ ਸਮਝਾਣਾ ਕਰ ਰਹੇ ਨੇ, ਭਾਈ ਕੋਈ ਮਨੁੱਖ ਭਾਵੇਂ ਜਿੰਨੇ ਮਰਜ਼ੀ ਵੇਦ ਧਰਮ ਪੁਸਤਕ ਪੜ੍ਹਦਾ ਰਵੇ, ਕੋਈ ਮਨੁੱਖ ਧਰਮ ਪੁਸਤਕਾਂ ਨੂੰ ਪੜ੍ਹਦਿਆਂ ਹੋਇਆਂ ਵਿਚਾਰ ਵੀ ਕਰਦਾ ਰਹੇ, ਜਿਵੇਂ ਅਸੀਂ ਰੋਜ਼ ਕਰਦੇ ਹਾਂ, ਪੜ੍ਹਦੇ ਵੀ ਹਾਂ। ਕੋਈ ਮਨੁੱਖ ਨਿਉਲੀ ਕਰਮ ਕਰਦਾ ਹੈ, ਯੋਗ ਸਾਧਨਾ ਕਰਦਾ ਹੈ, ਆਪਣੇ ਸਰੀਰ ਨੂੰ ਸਾਧ ਲੈਂਦਾ ਹੈ। ਸਿਰਫ ਸਰੀਰ ਸਾਧਿਆ, ਨਾ ਕਿ ਅੰਦਰ ਦੇ ਵਿਕਾਰ ਸਾਧੇ ਨੇ। ਧਿਆਨ ਰੱਖਣਾ ਇੱਥੇ। ਜੋਗੀਆਂ ਦੇ ਨਾਲ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦੀ ਵਾਰਤਾਲਾਪ ਹੋਈ ਹੈ ਨਾ, ਤੇ ਉਹਨਾਂ ਨੇ ਇਹੀ ਕਿਹਾ ਕਿ ਤੁਸੀਂ ਆਪਣਾ ਸਰੀਰ ਜ਼ਰੂਰ ਸਾਧ ਲਿਆ, ਇਹ ਵਿਸ਼ੇ ਵਿਕਾਰਾਂ ਤੋਂ ਠੀਕ ਹੈ ਆਪ ਜੀ ਬਚੇ ਹੋਏ ਹੋ, ਪਰ ਜਿਹੜੀ ਹਾਲੇ ਤ੍ਰਿਸ਼ਨਾ ਅੰਦਰ ਜਗਦੀ ਪਈ ਹੈ ਨਾ, ਉਹ ਨਹੀਂ ਤੁਹਾਡੀ ਬੁਝੀ। ਜਿਹੜਾ ਹਉਮੈ ਦਾ ਕੀੜਾ ਅੰਦਰ ਤੁਹਾਡੇ ਜਗ ਰਿਹਾ ਹੈ ਨਾ, ਉਹ ਹਾਲੇ ਮਰਿਆ ਨਹੀਂ ਹੈ। ਤੁਸੀਂ ਆਪਣੇ ਆਪ ਤੋਂ ਉੱਚਾ ਕਿਸੇ ਨੂੰ ਨਹੀਂ ਸਮਝਦੇ।
ਰਿੱਧੀਆਂ ਸਿੱਧੀਆਂ ਦੇ ਮਾਲਕ ਬਣ ਕੇ ਬੈਠੇ ਹੋ, ਰਿੱਧੀਆਂ ਸਿੱਧੀਆਂ ਲੋਕਾਂ ਨੂੰ ਦਿਖਾਉਂਦੇ ਹੋ ਕਿ ਲੋਕੀ ਸਾਡੇ ਤੋਂ ਡਰਨ, ਸਾਡੇ ਅੱਗੇ ਆ ਕੇ ਮੱਥੇ ਟੇਕਣ। ਇਹ ਰੱਬ ਦੀ ਪ੍ਰਾਪਤੀ ਨਹੀਂ ਹੈ। ਕਹਿੰਦੇ ਨਿਵਲ ਭੁਯੰਗਮ ਸਾਧੇ, ਕਈਆਂ ਨੇ ਨਿਉਲੀ ਕਰਮ ਕਰ ਲਿਆ, ਕਈਆਂ ਨੇ ਆਪਣੇ ਕੰਨਾਂ ਦੇ ਵਿੱਚ ਮੁੰਦਰੀਆਂ ਪਾ ਲਈਆਂ। ਉਸ ਦਾ ਕੀ ਮਤਲਬ ਹੁੰਦਾ ਹੈ ਜੀ ਕੰਨਾਂ ਵਿੱਚ ਮੁੰਦਰੀਆਂ ਪਾਉਣ ਦਾ, ਜਿਹੜੇ ਜੋਗੀ ਪਾਉਂਦੇ ਨੇ? ਬਈ ਇਹਨਾਂ ਕੰਨਾਂ ਤੋਂ ਮੈਂ ਕਿਸੇ ਦੀ ਬੁਰਿਆਈ ਨਹੀਂ ਸੁਣਨੀ। ਹੁਣ ਮੈਂ ਕੰਨਾਂ ਵਿੱਚ ਮੁੰਦਰੀਆਂ ਪਾ ਲਈਆਂ ਨੇ, ਤੇ ਇਹ ਵੀ ਇੱਕ ਜੋਗ ਦਾ ਉਹਨਾਂ ਦਾ ਮਤ ਹੈ, ਉਹਨਾਂ ਦੀ ਵਿਚਾਰ ਹੈ ਵੀ ਮੁੰਦਰੀਆਂ ਪਾ ਲਓ ਵੀ ਅਸੀਂ ਕਿਸੇ ਦੀ ਬੁਰਿਆਈ ਨਹੀਂ ਸੁਣਨੀ। ਗੁਰੂ ਮਹਾਰਾਜ ਕਹਿੰਦੇ ਨੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ। ਇੰਨੇ ਕਰਮ ਕਰਨ ਦੇ ਬਾਵਜੂਦ ਵੀ ਇਹ ਜਿਹੜੇ ਪੰਜ ਵਿਕਾਰ ਨੇ ਨਾ, ਇਹਨਾਂ ਦੇ ਨਾਲ ਸੰਗ ਛੁੱਟਦਾ ਨਹੀਂ ਹੈ। ਜਿਹੜੇ ਸਿਦਕੀ ਸਿੱਖ ਪਹਿਲਾਂ ਹੋਏ ਨੇ, ਅੱਜ ਕਿਉਂ ਨਹੀਂ ਹੁੰਦੇ ਪਏ? ਕੀ ਗੱਲ ਹੈ? ਸਿੱਖ ਤੇ ਉਹੀ ਨੇ, ਗੁਰੂ ਸਾਹਿਬਾਨ ਵੀ ਸਾਡੇ ਕੋਲ ਉਹੀ ਹੈ, ਦਸਾਂ ਪਾਤਸ਼ਾਹੀਆਂ ਦੀ ਜੋਤ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਾਂ ਸਾਰਿਆਂ ਨੂੰ ਹੁਕਮ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੜ੍ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਵਿਚਾਰੋ, ਜ਼ਿੰਦਗੀ ਵਿੱਚ ਢਾਲਣਾ ਕਰੋ। ਪਰ ਢਾਲਣਾ ਨਹੀਂ ਕਰਦੇ। ਜਦੋਂ ਕਮਾਈ ਦੀ ਗੱਲ ਆਉਂਦੀ ਹੈ ਤੇ ਪਿੱਛੇ ਹਟ ਜਾਂਦੇ, ਹਕੀਕਤ ਹੈ। ਗੁਰੂ ਮਹਾਰਾਜ ਕਹਿੰਦੇ, ਭਾਈ ਇਹਨਾਂ ਜੁਗਤੀਆਂ ਦੇ ਨਾਲ ਵੀ, ਪੰਜਾਂ ਦੇ ਨਾਲ ਛੁਟਕਾਰਾ ਨਹੀਂ ਹੋਇਆ। ਅਧਿਕ ਅੰਗ ਬੁੱਧ ਬਾਧੇ, ਹੋਰ ਕੀ ਹੋਇਆ? ਜਿਹੜਾ ਮੇਰੇ ਵਰਗਾ ਕਈ ਵਾਰੀ ਥੋੜ੍ਹੀ ਜਿਹੀ ਸਟੱਡੀ ਕਰ ਲੈਂਦਾ ਹੈ ਨਾ, ਫਿਰ ਗਿਆਨ ਦਾ ਹੰਕਾਰ ਚੜ੍ਹ ਜਾਂਦਾ ਹੈ ਵੀ ਮੇਰੇ ਵਰਗਾ ਗਿਆਨੀ ਕੋਈ ਨਹੀਂ। ਜਿਹੜਾ ਥੋੜ੍ਹਾ ਬਹੁਤਾ ਘੱਟ ਸੀ ਨਾ ਪਹਿਲਾਂ ਹਉਮੈ ਦਾ ਕੀੜਾ, ਹੁਣ ਹੋਰ ਵੱਧ ਗਿਆ ਹੈ, ਮੈਨੂੰ ਤੇ ਹੁਣ ਗਿਆਨ ਹੋ ਗਿਆ। ਬਹੁਤ ਨੇ, ਪਰ ਤੁਸੀਂ ਵੀ ਕਈ ਵਾਰੀ ਕਥਾ ਸੁਣਦੇ ਹੋ, ਮੈਂ ਵੀ ਸੁਣਦਾ, ਵੱਡੇ ਵੱਡੇ ਪ੍ਰਚਾਰਕ ਕਹਿੰਦੇ ਇੱਕ ਦੂਜੇ ਦੀ ਨਿੰਦਿਆ ਕਰਦੇ ਨੇ ਸਟੇਜਾਂ ਤੇ ਬਹਿ ਕੇ, ਇੱਕ ਦੂਜੇ ਨੂੰ ਫਤਿਹ ਤੱਕ ਨਹੀਂ ਬੁਲਾਉਂਦੇ। ਕਿਉਂ? ਬਈ ਮੈਂ ਇਸ ਤੋਂ ਵੱਡਾ ਹਾਂ, ਇਹ ਕੀ ਹੈ ਮੇਰੇ ਸਾਹਮਣੇ? ਤੇ ਕੀ ਹੋਇਆ ਜੀ? ਜਿਹੜਾ ਗਿਆਨ ਇਕੱਠਾ ਕੀਤਾ ਸੀ ਉਸ ਦਾ ਵੀ ਹੰਕਾਰ ਹੋ ਗਿਆ। ਉਹ ਇਸ ਵਾਸਤੇ ਕੀਤਾ ਹੈ ਵੀ ਅਸੀਂ ਛੁਟਕਾਰਾ ਹੋਏ ਪੰਜਾਂ ਦੇ ਨਾਲ, ਪਰ ਉਹ ਹੋਰ ਜ਼ਿਆਦਾ ਅਸੀਂ ਵਿਕਾਰ ਦੇ ਵਿੱਚ ਗਰਸਿਤ ਹੋ ਗਏ। ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅੰਗ ਬੁੱਧ ਬਾਧੇ, ਹੋਰ ਜ਼ਿਆਦਾ ਹੰਕਾਰ ਚੜ੍ਹ ਗਿਆ। ਗੁਰੂ ਮਹਾਰਾਜ ਕਹਿੰਦੇ, ਪਿਆਰੇ ਇਨ ਬਿਧ ਮਿਲਣ ਨਾ ਜਾਈ, ਉਸ ਪਿਆਰੇ ਸੱਜਣ ਦੇ ਨਾਲ ਇਹਨਾਂ ਤਰੀਕਿਆਂ ਦੇ ਨਾਲ ਨਹੀਂ ਮਿਲਿਆ ਜਾ ਸਕਦਾ। ਮੈਂ ਕੀਏ ਕਰਮ ਅਨੇਕਾਂ, ਪਤਾ ਨਹੀਂ ਮੈਂ ਕਿੰਨੇ ਯਤਨ ਕੀਤੇ ਨੇ, ਹੁਣ ਗੁਰੂ ਸਾਹਿਬਾਨਾਂ ਨੂੰ ਇੱਕਦਮ ਜੁਗਤੀ ਥੋੜ੍ਹਾ ਹੀ ਲੱਭੀ ਆ ਵੀ ਕਿਵੇਂ ਰੱਬ ਮਿਲਣਾ ਹੈ। ਚਲੋ, ਤੇ ਪਰਮਾਤਮਾ ਦੇ ਭੇਜੇ ਹੋਏ ਦੂਤ ਸੀ, ਪੀਰ ਪੈਗੰਬਰ ਸੀ, ਸਾਰੀਆਂ ਦਾਤਾਂ ਸੀ, ਪਰ ਉਹਨਾਂ ਦੀ ਵੀ ਤੇ ਪ੍ਰੀਖਿਆਵਾਂ ਹੋਈਆਂ ਨੇ ਨਾ। ਪਰ ਉਹ ਡੋਲੇ ਨਹੀਂ ਕਦੇ, ਸਿੱਖੀ ਸਿਦਕ ਤੋਂ ਪਿੱਛੇ ਨਹੀਂ ਆ ਰਹੇ। ਕਹਿੰਦੇ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਚੰਗੀ ਮੱਤ ਹੋਣੀ ਬਹੁਤ ਜ਼ਰੂਰੀ ਹੈ ਸਾਧ ਸੰਗਤ ਜੀ। ਕਈ ਮੱਤ ਹੈ। ਇੱਕ ਮੈਂ ਅੱਜ ਕਿਸੇ ਕਥਾਵਾਚਕ ਦੀ ਕਥਾ ਸੁਣ ਰਿਹਾ ਸੀ, ਬੜੀ ਸੋਹਣੀ, ਮੈਨੂੰ ਚੰਗੀ ਲੱਗੀ, ਤੁਹਾਡੇ ਨਾਲ ਵੀ ਸਾਂਝੀ ਕਰਦਾ। ਕਹਿੰਦੇ ਇੱਕ ਜਲੰਧਰ ਦਾ ਬੱਚਾ ਕੈਨੇਡਾ ਪੜ੍ਹਨ ਵਾਸਤੇ ਗਿਆ, ਸਾਬਤ ਸੂਰਤ, ਨਿਤਨੇਮ ਕਰਨ ਵਾਲਾ, ਕਿਉਂਕਿ ਮਾਂ ਪਿਓ ਲੜ ਲੱਗੇ ਹੋਏ ਸੀ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ। ਨਿਤਾ ਪ੍ਰਤੀ ਜਾਂ ਹਫ਼ਤੇ 10 ਦਿਨ ਦਰ ਤੇ ਜਾਣਾ, ਅਰਦਾਸ ਬੇਨਤੀ ਕਰਨੀ, ਨਿਤਨੇਮੀ ਪਰਿਵਾਰ ਸੀ ਤੇ ਬੱਚੇ ਤੇ ਵੀ ਅਸਰ ਹੋਇਆ, ਉਹ ਵੀ ਨਿਤਨੇਮ ਕਰਦਾ ਸੀ, ਹਾਲੇ ਅੰਮ੍ਰਿਤ ਨਹੀਂ ਸੀ ਛਕਿਆ। ਤੇ ਹੁਣ ਆਪ ਜੀ ਨੂੰ ਉੱਥੇ ਪਤਾ ਹੈ ਕਿੱਦਾਂ ਦਾ ਮਾਹੌਲ ਹੈ ਕੈਨੇਡਾ ਵਿੱਚ। ਉੱਥੇ ਬੱਚੇ ਮਿਲੇ ਨੇ ਉਸ ਨੂੰ ਆਪਣੇ ਨਾਲ ਦੇ, ਤੇ ਉੱਥੇ ਜਾ ਕੇ ਉਸਨੇ ਕੀ ਕੀਤਾ? ਕੇਸ ਕਤਲ ਕਰਾ ਦਿੱਤੇ ਜੀ। ਕੇਸ ਕਤਲ ਕਰਾ ਲਏ ਸਿਰ ਦੇ, ਦਾੜ੍ਹੀ ਵੀ ਕਤਲ ਕਰਾ ਲਈ ਤੇ ਮਾਂ ਪਿਓ ਨੂੰ ਦੱਸਿਆ ਕੋਈ ਨਹੀਂ। ਹੁਣ ਸਾਡਾ ਬੱਚਾ ਹੋਏ ਕੇਸ ਕਤਲ ਕਰਾ ਲੇ ਤੇ ਕਿੰਨਾ ਦੁੱਖ ਸਾਨੂੰ ਹੋਏਗਾ। ਜਿਹੜਾ ਬੱਚਾ ਰੱਬ ਦੇ ਨਾਲ ਜੁੜਿਆ ਹੋਇਆ ਸੀ, ਮਾੜੀ ਸੰਗਤ ਦੇ ਕਰਕੇ ਗੁਰੂ ਤੋਂ ਟੁੱਟ ਗਿਆ। ਜਿਹੜੇ ਨਾਲ ਬੱਚੇ ਸੀ, ਅਰੇ ਯਾਰ, ਇਸ ਤਰ੍ਹਾਂ ਥੋੜ੍ਹਾ ਹੀ ਹੁੰਦਾ ਹੈ, ਆਪਾਂ ਇੰਨੀ ਦੂਰ ਆ ਕੇ ਬੈਠੇ ਹੋਏ ਹਾਂ। ਗੱਲਾਂ ਬਾਤਾਂ ਕਰਦੇ ਨੇ ਸਾਰੇ, ਚੰਗਾ ਨਹੀਂ ਲੱਗਦਾ, ਇਹ ਗੋਰੇ ਚੰਗਾ ਨਹੀਂ ਮੰਨਦੇ ਸਿੱਖਾਂ ਨੂੰ। ਭਾਈ, ਗੋਰੇ ਤੇ ਇੰਨਾ ਚੰਗਾ ਮੰਨਦੇ ਨੇ ਸਿੱਖਾਂ ਨੂੰ, ਉਹ ਆਪ ਅੰਮ੍ਰਿਤਧਾਰੀ ਹੁੰਦੇ ਪਏ ਨੇ ਗੋਰੇ। ਇੱਕ ਮੈਂ ਵੀਡੀਓ ਵੇਖੀ, ਅੱਗੇ ਲੰਗਰ ਰੱਖਿਆ, ਇੱਕ ਗੋਰੇ ਦੇ ਲੰਗਰ ਛਕਣ ਤੋਂ ਪਹਿਲਾਂ ਹੱਥ ਜੋੜ ਕੇ ਕਹਿੰਦਾ ਪਿਆ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅੰਗ ਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਏ। ਅਰਦਾਸ ਕਰਦਾ ਪਿਆ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਕਿ ਰਿਜ਼ਕ ਤੂੰ ਦਿੱਤਾ ਹੈ ਪਰਮਾਤਮਾ, ਤੇਰਾ ਸ਼ੁਕਰਾਨਾ ਹੈ। ਤੇ ਸਾਡੇ ਕਈ ਸਿੱਖ ਹੋਣਗੇ, ਚੇਤੇ ਹੀ ਨਹੀਂ ਹੈ ਰੱਬ ਦਾ, ਕਿਵੇਂ ਅਸੀਂ ਖਾਣਾ ਖਾਣਾ ਹੈ। ਗੁਰੂ ਨੇ ਸਾਨੂੰ ਸਾਰੀਆਂ ਮਰਿਆਦਾਂ ਸਿਖਾਈਆਂ ਸਨ, ਤੂੰ ਕਿਵੇਂ ਸ਼ੁਕਰਾਨਾ ਕਰਨਾ ਹੈ, ਕਿਵੇਂ ਉੱਠਣਾ ਹੈ, ਕਿਵੇਂ ਸੋਣਾ, ਅਸੀਂ ਸਾਰਾ ਕੁਝ ਆਪਣੇ ਅਕੋਰਡਿੰਗ ਕਰ ਲਿਆ।
ਗੁਰੂ ਦੀ ਮੱਤ ਦੇ ਅਕੋਰਡਿੰਗ ਨਹੀਂ ਅਸੀਂ ਜੀਵਨ ਜੀਂਦੇ। ਤੇ ਉਸ ਬੱਚੇ ਦੀ ਮੱਤ ਖਰਾਬ ਹੋਈ ਸੰਗਤ ਦੇ ਕਰਕੇ, ਭੈੜੀ ਸੰਗਤ ਦੇ ਕਰਕੇ ਕੇਸ ਕਤਲ ਕਰਾ ਰਹੇ। ਹੁਣ ਕੀ ਹੋਇਆ, ਵਾਹਿਗੁਰੂ ਦੀ ਇਹੋ ਜਿਹੀ ਖੇਡ ਵਰਤੀ ਕਿ ਉਸ ਨੂੰ ਥੋੜ੍ਹੀ ਪ੍ਰੋਬਲਮ ਸ਼ੁਰੂ ਹੋ ਗਈ। ਕਮਰ ਦੇ ਵਿੱਚ ਨਾ ਪਿੱਛੇ ਪੇਨ ਰਹਿਣ ਲੱਗਿਆ। ਪਹਿਲਾਂ ਸਟਾਰਟਿੰਗ ਥੋੜ੍ਹੀ ਹੋਈ, ਉਸ ਤੋਂ ਬਾਅਦ ਉਹਦੀ ਡਿਸਕ ਦੀ ਪ੍ਰੋਬਲਮ ਆ ਗਈ। ਤੇ ਹੁਣ ਇਹ ਨਹੀਂ ਪਤਾ ਬਈ ਉਸ ਪਰਮਾਤਮਾ ਦੀ ਕਿਹੜੀ ਖੇਡ ਵਾਪਰ ਰਹੀ ਸੀ ਉਹਦੇ ਨਾਲ। ਕਹਿੰਦੇ ਮੈਂ ਕਈ ਬੱਚੇ ਵੇਖੇ ਨੇ, ਇੱਕ ਸਾਡੇ ਪਿੰਡ ਵਿੱਚ ਵੀ ਸੀਗਾ ਬੱਚਾ, ਉਸਨੇ ਕੇਸ ਕਤਲ ਕਰਾਏ ਨੇ, ਹੁਣ ਨਹੀਂ ਹੈ ਦੁਨੀਆ ਵਿੱਚ। ਉਹ ਥੋੜ੍ਹੇ ਹੀ ਦਿਨ ਜੀਆ, ਜਿੰਨੇ ਵੀ ਸਾਲ ਜੀਆ ਨਾ, ਉਹਦੀ ਮਾਨਸਿਕ ਹਾਲਤ ਚੰਗੀ ਨਹੀਂ ਰਹੀ। ਪਹਿਲਾਂ ਠੀਕ ਸੀ, ਨੋਰਮਲ ਗੱਲਾਂ ਬਾਤਾਂ ਕਰਦਾ ਸੀ, ਹਰ ਕੰਮ ਕਰਦਾ ਸੀ, ਪਰ ਜਦੋਂ ਤੋਂ ਉਹਨੇ ਕੇਸ ਕਤਲ ਕਰਾਏ ਨਾ, ਆਟੋਮੈਟਿਕ ਕਈਆਂ ਦੇ ਨਾਲ ਹੁੰਦਾ ਹੈ, ਮੈਂ ਆਪਣੀ ਅੱਖਾਂ ਨਾਲ ਵੇਖਿਆ, ਤੁਸੀਂ ਵੀ ਦੇਖਿਆ ਹੋਵੇਗਾ ਕਿਸੇ ਨਾਲ ਜ਼ਰੂਰ ਨਾ। ਉਹ ਦੁਬਾਰਾ ਉਹਨੇ ਰੱਖੇ ਨੇ ਤੇ ਉਹਦੀ ਫਿਰ ਥੋੜ੍ਹੇ ਦਿਨ ਬਾਅਦ ਮੌਤ ਵੀ ਹੋਈ ਹੈ। ਤੇ ਕੀ ਖੇਡ ਵਾਪਰੀ, ਜਦੋਂ ਡਿਸਕ ਦੀ ਜ਼ਿਆਦਾ ਪ੍ਰੋਬਲਮ ਆ ਗਈ ਨਾ, ਡਾਕਟਰ ਨੇ ਕਿਹਾ ਕਿ ਬਈ ਜੇ ਤੇਰਾ ਆਪਰੇਸ਼ਨ ਨਾ ਹੋਇਆ ਨਾ, ਤੇ ਤੇਰੇ ਸਰੀਰ ਦਾ ਥੱਲੇ ਵਾਲਾ ਹਿੱਸਾ ਥੋੜ੍ਹੇ ਦਿਨਾਂ ਦੇ ਬਾਅਦ ਕੰਮ ਕਰਨਾ ਬੰਦ ਕਰ ਦੇਗਾ। ਹੁਣ ਬੱਚਾ 21-22 ਸਾਲਾਂ ਦਾ ਬੱਚਾ ਸੀ, ਡਰ ਪਿਆ। ਦੱਸਿਆ ਆਪਣੇ ਮਾਂ ਪਿਓ ਨੂੰ, ਇੱਦਾਂ ਇੱਦਾਂ ਗੱਲ। ਹਾਲੇ ਇਹ ਨਹੀਂ ਦੱਸਿਆ ਮੈਂ ਕੇਸ ਕਤਲ ਕਰਾ ਲਏ ਨੇ, ਇਹ ਦੱਸ ਦਿੱਤਾ ਬਈ ਮੇਰੇ ਨਾਲ ਇਹ ਪ੍ਰੋਬਲਮ ਸ਼ੁਰੂ ਹੋ ਗਈ ਹੈ। ਤੇ ਉਹਦੀ ਮਾਂ ਪਿਓ ਨੇ ਕਿਹਾ, ਪੁੱਤਰ ਤੂੰ ਇੱਧਰ ਆ ਜਾ, ਆਪਾਂ ਇੱਥੇ ਤੇਰਾ ਇਲਾਜ ਕਰਾਵਾਂਗੇ, ਕੁਛ ਨਹੀਂ ਹੁੰਦਾ। ਉਹਨੂੰ ਭਰੋਸਾ ਦਿੱਤਾ, ਤੂੰ ਘਬਰਾ ਨਾ, ਤੂੰ ਘਰ ਆ ਜਾ। ਹੁਣ ਜਦੋਂ ਘਰ ਆਂਦਾ, ਏਅਰਪੋਰਟ ਤੇ ਗਏ ਮਾਂ ਪਿਓ ਲੈਣ ਵਾਸਤੇ, ਆਪਣੇ ਬੱਚੇ ਦਾ ਰੂਪ ਵੇਖਿਆ ਤੇ ਰੋਣ ਲੱਗੇ ਭੱਬਾਂ ਮਾਰ ਕੇ। ਸਾਡਾ ਬੱਚਾ ਜਾਏ ਕੋਈ ਗੁਰੂ ਦੇ ਨਾਲ ਜੁੜਿਆ ਹੋਇਆ, ਬਾਣੀ ਪੜ੍ਹਨ ਵਾਲਾ, ਔਰ ਉੱਥੇ ਜਾ ਕੇ ਉਹ ਸਭ ਕੁਝ ਭੁੱਲ ਜਾਏ, ਕੇਸ ਕਤਲ ਕਰਾ ਲੇ, ਤੇ ਕੀ ਬੀਤੇਗੀ ਮਾਂ ਪਿਓ ਦੇ ਉੱਤੇ। ਉਹ ਆਪ ਗੁਰੂ ਦੇ ਨਾਲ ਜੁੜੇ ਹੋਏ ਨੇ, ਉਹ ਬੜੇ ਰੋਏ ਨੇ ਉੱਥੇ। ਪਰ ਉਹਨਾਂ ਨੇ ਆਪਣਾ ਦਿਲ ਥੋੜ੍ਹਾ ਹੌਲਾ ਕੀਤਾ, ਬੱਚੇ ਨੂੰ ਘਰ ਲੈ ਕੇ ਗਏ, ਕੁਛ ਕਿਹਾ ਨਹੀਂ। ਫਿਰ ਉਹਦੇ ਪਿਓ ਨੇ ਕਿਹਾ, ਬੇਟਾ ਤੂੰ ਇਹ ਕੀ ਕੀਤਾ ਹੈ? ਉਹ ਕਹਿੰਦਾ, ਪਾਪਾ ਜੀ, ਉੱਥੇ ਸਾਰੇ ਦੇ ਸਾਰੇ ਬੱਚੇ ਇਸੇ ਤਰ੍ਹਾਂ ਰਹਿੰਦੇ ਸਨ, ਮੇਰਾ ਮਜ਼ਾਕ ਵੀ ਦੋ ਤਿੰਨ ਬੱਚਿਆਂ ਨੇ ਉਡਾਇਆ, ਮੈਨੂੰ ਗੱਲਾਂ ਵੀ ਕਰਦੇ ਸਨ, ਤੂੰ ਇੰਨੀ ਲੰਬੀ ਦਾੜ੍ਹੀ ਹੈਗੀ ਤੇਰੀ, ਚੰਗਾ ਨਹੀਂ ਲੱਗਦਾ, ਗੋਰਿਆਂ ਨੂੰ ਇਹ ਨਹੀਂ ਲੱਗਦਾ, ਉਹ ਨਹੀਂ ਲੱਗਦਾ। ਮੇਰੀ ਨਾ ਮੱਤ ਖਰਾਬ ਹੋ ਗਈ। ਕਹਿੰਦੇ, ਕੋਈ ਗੱਲ ਨਹੀਂ ਪੁੱਤਰ। ਕਹਿੰਦੇ ਉਸ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਲੈ ਗਏ ਨੇ ਤੇ ਕਹਿੰਦੇ, ਬੇਟਾ ਇੱਕ ਕੰਮ ਕਰ, ਸਾਡੇ ਕਹਿਣ ਤੇ ਅਰਦਾਸ ਕਰ ਗੁਰੂ ਦੇ ਚਰਨਾਂ ਵਿੱਚ ਕਿ ਗੁਰੂ ਰਾਮਦਾਸ ਮਹਾਰਾਜ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾ ਭਉ ਕੇਹਾ ਕਾੜਾ ਜੀਉ। ਕਿ ਅਸੀਂ ਤੇਰੇ ਬੱਚੇ ਹੈਗੇ ਆਂ। ਬੱਚਿਆਂ ਦੇ ਬੱਚੇ ਗਲਤੀਆਂ ਕਰਦੇ ਨੇ, ਪਰ ਮਾਂ ਪਿਓ ਬਖਸ਼ਣ ਵਾਲੇ ਨੇ, ਉਹ ਬਖਸ਼ ਲੈਂਦੇ ਨੇ, ਤੂੰ ਮੈਨੂੰ ਵੀ ਬਖਸ਼।
ਕਹਿੰਦੇ, ਜਿਹੜੇ ਮੈਂ ਕੇਸ ਕਤਲ ਕਰਾਏ ਨੇ, ਮੈਂ ਤੁਹਾਡੇ ਦਰ ਤੇ ਆ ਕੇ ਕਸਮ ਖਾਨਾ, ਮੈਂ ਆਪਣੇ ਕੇਸ ਰੱਖਾਂਗਾ। ਇਹ ਹਕੀਕਤ ਗੱਲ ਹੈ, ਮੈਂ ਆਪਣੇ ਵੱਲੋਂ ਬਣਾ ਕੇ ਨਹੀਂ ਸੁਣਾ ਰਿਹਾ। ਤੇ ਕਹਿੰਦੇ ਫਿਰ ਉਸ ਤੋਂ ਬਾਅਦ ਉਹ ਡਾਕਟਰ ਦੇ ਕੋਲ ਲੈ ਗਏ। ਮਾਂ ਪਿਓ ਨੇ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਸਾਡੇ ਬੱਚੇ ਨੂੰ ਸਦਬੁੱਧੀ ਦਿਓ ਗੁਰੂ ਮਹਾਰਾਜ, ਇਹਨੂੰ ਦੁਬਾਰਾ ਸਿੱਖੀ ਸਰੂਪ ਵਿੱਚ ਦਿਓ। ਕਹਿੰਦੇ ਬੱਚੇ ਨੇ ਕੇਸ ਰੱਖਣੇ ਸ਼ੁਰੂ ਕੀਤੇ, ਕਤਲ ਨਹੀਂ ਕੀਤੇ ਫਿਰ। ਤੇ ਹਸਪਤਾਲ ਵਿੱਚ ਲੈ ਗਏ, ਡਾਕਟਰਾਂ ਨੇ ਕਿਹਾ, ਹਾਂਜੀ, ਆਪਰੇਸ਼ਨ ਹੋਣਾ ਹੈ, ਪਰ ਕਈ ਵਾਰੀ ਕੀ ਹੁੰਦਾ ਹੈ, ਜਿਵੇਂ ਸਾਡੇ ਸਕੱਤਰ ਸਾਹਿਬ ਦਾ ਵੀ ਹੋਇਆ ਸੀ ਆਪਰੇਸ਼ਨ, ਤੇ ਉਹ ਸਕਸੈਸ ਨਹੀਂ ਹੁੰਦਾ। ਉਹਦੇ ਵਿੱਚ ਕੋਈ ਨਾ ਕੋਈ ਨਸ ਇਸ ਤਰ੍ਹਾਂ ਦੀ ਦੱਬੀ ਰਹਿ ਜਾਂਦੀ ਹੈ ਕਿ ਉਹ ਸਰੀਰ ਦਾ ਖਾਣਾ ਪੀਣਾ ਛੁੱਟ ਜਾਂਦਾ ਹੈ, ਬੰਦਾ ਬਿਲਕੁਲ ਅਸਹਿਜ ਹੋ ਜਾਂਦਾ ਹੈ, ਚੱਲ ਵੀ ਨਹੀਂ ਪਾਉਂਦਾ। ਤੇ ਉਹਨਾਂ ਨੇ ਕਿਹਾ ਵੀ ਦੇਖੋ, ਇਹ ਵੈਸੇ ਤੇ ਆਪਰੇਸ਼ਨ ਹੋ ਜਾਏਗਾ, ਪਰ ਅਸੀਂ ਤੁਹਾਨੂੰ ਗਰੰਟੀ ਨਹੀਂ ਦਿੰਦੇ ਹਾਂ ਬਈ ਇਹ ਠੀਕ ਹੋਏਗਾ ਪੂਰਨ ਤੌਰ ਤੇ, ਪਰ ਇਹ ਅਸੀਂ ਆਪਰੇਸ਼ਨ ਕਰ ਦਾਂਗੇ। ਉਹ ਪਹਿਲਾਂ ਹੀ ਸਾਈਨ ਵਗੈਰਾ ਉਹਨਾਂ ਨੇ ਕਰਾ ਲਏ। ਤੇ ਸਾਧ ਸੰਗਤ ਜੀ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋਈ, ਕਿਉਂਕਿ ਜਦੋਂ ਬੰਦਾ ਅਰਦਾਸ ਕਰਕੇ ਜਾਂਦਾ ਨਾ ਦਿਲ ਦੇ ਨਾਲ, ਦੁਖੀ ਹਿਰਦੇ ਨਾਲ, ਤੇ ਉਹ ਅਰਦਾਸ ਵੀ ਜ਼ਰੂਰ ਕਬੂਲ ਹੁੰਦੀ ਹੈ। ਉਹ ਡਾਕਟਰ ਕਹਿੰਦੇ ਨੇ ਕਿ ਬਈ ਸਾਡੇ ਨਾਲ ਇਸ ਤਰ੍ਹਾਂ ਸੀ ਜਿਵੇਂ ਗੁਰੂ ਆਪ ਸਾਡੇ ਤੇ ਕੋਈ ਖੇਡ ਵਾਪਰੀ, ਉਹ ਇੰਨਾ ਔਖਾ ਆਪਰੇਸ਼ਨ ਸਾਨੂੰ ਬੜਾ ਸੌਖਾ ਲੱਗਿਆ, ਇੰਨੀ ਸਹਿਜਤਾ ਦੇ ਨਾਲ ਹੋਇਆ, ਬਹੁਤ ਆਰਾਮ ਨਾਲ ਆਪਰੇਸ਼ਨ ਹੋਇਆ ਤੇ ਉਸ ਦਾ ਆਪਰੇਸ਼ਨ ਵੀ ਸਕਸੈਸ ਹੋਇਆ। ਉਹ ਉਹਨਾਂ ਦੇ ਮਾਂ ਪਿਓ ਨੂੰ ਬੁਲਾਇਆ, ਕਹਿੰਦੇ ਤੁਹਾਡਾ ਬੱਚਾ ਹਫ਼ਤੇ 10 ਦਿਨ ਦੇ ਵਿੱਚ ਛੁੱਟੀ ਹੋ ਜਾਏਗੀ ਤੇ ਫਿਰ ਮਹੀਨਾ ਡੇਢ ਮਹੀਨੇ ਵਿੱਚ ਠੀਕ ਵੀ ਹੋ ਜਾਏਗਾ, ਆਪਰੇਸ਼ਨ ਬਿਲਕੁਲ ਠੀਕ ਹੋਇਆ। ਜਦੋਂ ਉਸ ਬੱਚੇ ਦੇ ਨਾਲ ਆਪ ਬੀਤੀ ਨਾ, ਕਿਉਂਕਿ ਜਦੋਂ ਸਾਡੇ ਆਪ ਦੇ ਉੱਪਰ ਬੀਤੇ ਨਾ, ਤਾਂ ਪਤਾ ਲੱਗਦਾ ਹੈ ਕਿ ਗੁਰੂ ਕੀ ਹੈ, ਗੁਰੂ ਦੀ ਬਖਸ਼ਿਸ਼ ਕੀ ਹੈ। ਉਹ ਉੱਥੇ ਹੀ ਹਸਪਤਾਲ ਦੇ ਵਿੱਚ ਪਿਆ ਪਿਆ ਰੋਣ ਲੱਗ ਪਿਆ। ਜਦੋਂ ਡਾਕਟਰਾਂ ਨੇ ਕਿਹਾ ਠੀਕ ਹੋ ਜਾਏਗਾ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋਈ ਹੈ। ਕਿਉਂਕਿ ਤੁਸੀਂ ਦੇਖੋ, ਅੰਮ੍ਰਿਤਸਰ ਦੇ ਵਿੱਚ ਨਾ ਜਿਹੜਾ ਵੀ ਬੰਦਾ ਮਿਲੇਗਾ, ਉਹ ਇਹੀ ਕਹੇਗਾ, ਧੰਨ ਸ੍ਰੀ ਗੁਰੂ ਰਾਮਦਾਸ, ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ। ਰਿਕਸ਼ੇ ਵਾਲੇ ਤੱਕ ਉਹੀ ਕਹਿੰਦੇ ਨੇ। ਇੱਕ ਮੈਂ ਵੀਡੀਓ ਵੇਖੀ, ਤੁਸੀਂ ਵੇਖੀ ਹੋਏਗੀ, ਉਹ ਜੂਸ ਦਾ ਕੰਮ ਕਰਦਾ ਹੈ ਬੰਦਾ, ਜੂਸ ਬਣਾ ਕੇ ਪਿਲਾਉਂਦਾ ਹੈ ਲੋਕਾਂ ਨੂੰ। ਤੇ ਉਹ ਕਹਿੰਦਾ ਹੈ ਬਈ ਮੇਰਾ ਕੰਮ, ਮੈਂ ਜਦੋਂ ਇੱਥੇ ਆਇਆ ਸੀ ਨਾ, ਮੈਂ ਰੋਟੀਆਂ ਦੇ ਤਰਸਦਾ ਸੀ, ਰੋਟੀ ਵੀ ਮੈਨੂੰ ਨਸੀਬ ਨਹੀਂ ਸੀ ਹੁੰਦੀ। ਇਹ ਜਿਹੜੀ ਦੁਕਾਨ ਪਾਈ ਹੈ ਨਾ, ਇਹ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ। ਹਰ ਜਦੋਂ ਜੂਸ ਦਾ ਗਲਾਸ ਬਣਾਉਂਦਾ ਹੈ ਨਾ, ਕਹਿੰਦਾ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ, ਪੂਰੇ ਦਿਨ ਬੋਲਦਾ ਰਹਿੰਦਾ। ਤੇ ਫਿਰ ਕਿਰਪਾ ਵਾਪਰਦੀ ਹੈ ਜਦੋਂ ਆਪਾਂ ਯਾਦ ਕਰਦਾ ਰਹਾਂਗੇ ਨਾ ਗੁਰੂ ਨੂੰ ਹਰ ਵੇਲੇ, ਵਾਹਿਗੁਰੂ ਨਾਮ ਜਪ ਲਓ, ਗੁਰੂ ਰਾਮਦਾਸ ਮਹਾਰਾਜ ਕਹਿ ਲਓ, ਇੱਕੋ ਹੀ ਗੱਲ ਹੈ। ਕਈ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ ਨੇ ਜਦੋਂ ਆਪਾਂ ਬੰਗਲਾ ਸਾਹਿਬ ਜਾਂਦੇ ਨੇ। ਸਾਧ ਸੰਗਤ ਜੀ, ਉਹ ਬੱਚਾ ਠੀਕ ਹੋਇਆ, ਉਹ ਮੁੜ ਕੇ ਫਿਰ ਕੈਨੇਡਾ ਵੀ ਗਿਆ।
ਅੰਮ੍ਰਿਤ ਛਕਿਆ ਉਸਨੇ, ਅੰਮ੍ਰਿਤ ਦੀ ਦਾਤ ਲਈ ਤੇ ਉਸ ਤੋਂ ਬਾਅਦ ਆਪਣਾ ਨਿਤਨੇਮ ਜਿਹੜਾ ਰੂਟੀਨ ਸੀ, ਉਹ ਕਰਨਾ ਸ਼ੁਰੂ ਕਰ ਦਿੱਤਾ। ਕਈ ਕਹਿੰਦੇ ਨੇ ਬਈ ਨਿਤਨੇਮ ਜ਼ਰੂਰੀ ਹੈ। ਹਾਂਜੀ, ਬਹੁਤ ਜ਼ਰੂਰੀ ਹੈ ਨਿਤਨੇਮ। ਇੱਕ ਨਿਤਨੇਮ ਦੇ ਬਾਰੇ ਸਾਖੀ ਆਪ ਜੀ ਨਾਲ ਮੈਂ ਕੱਲ੍ਹ ਸਾਂਝੀ ਕਰਾਂਗਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਾਰੇ। ਤੇ ਕਿਸੇ ਨੇ ਸਿੱਖ ਨੇ ਪੁੱਛਿਆ, ਗੁਰੂ ਰਾਮਦਾਸ ਮਹਾਰਾਜ ਬਾਣੀ ਦੀ ਵਿਆਖਿਆ ਕਰ ਰਹੇ ਨੇ ਰਾਮ ਸਰੋਵਰ ਦੇ ਕੰਢੇ ਤੇ ਬਹਿ ਕੇ, ਤੇ ਇੱਕ ਸਿੱਖ ਦੇ ਮਨ ਵਿੱਚ ਖਿਆਲ ਆਇਆ, ਹੁਣ ਆਪ ਜੀ ਬੈਠੇ ਹੋ, ਤੁਹਾਡੇ ਵੀ ਆ ਜਾਂਦਾ ਕਿ ਮਹਾਰਾਜ, ਨਿਤਨੇਮ ਕਰਨਾ ਜ਼ਰੂਰੀ ਕਿਉਂ ਹੈ? ਤੇ ਫਿਰ ਗੁਰੂ ਰਾਮਦਾਸ ਮਹਾਰਾਜ ਨੇ ਕੀ ਉੱਤਰ ਦਿੱਤਾ, ਆਪਾਂ ਕੱਲ੍ਹ ਵਿਚਾਰ ਕਰਾਂਗੇ। ਤੇ ਗੁਰੂ ਮਹਾਰਾਜ ਕਹਿੰਦੇ ਨੇ ਕਿ ਮੈਂ ਬਹੁਤ ਯਤਨ ਕੀਤੇ ਰੱਬ ਨੂੰ ਮਿਲਣ ਦੇ, ਪਰ ਰੱਬ ਏਦਾਂ ਨਹੀਂ ਮਿਲਦਾ। ਮੌਨ ਭਇਓ, ਕਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਲੋਕਾਂ ਨੇ ਬੋਲਣਾ ਬੰਦ ਕਰ ਦਿੱਤਾ। ਇੱਕ ਪੁਣੇ ਵਿੱਚ ਜਾਓ ਨਾ, ਮੈਂ ਉੱਥੇ 2 ਮਹੀਨੇ ਦੀ ਬੁਕਿੰਗ ਤੇ ਗਿਆ ਸੀ। ਇੱਕ ਸੰਤ ਜੀ 26 ਸਾਲ ਤੱਕ ਕਿਸੇ ਦੇ ਨਾਲ ਨਹੀਂ ਬੋਲੇ। ਉਹਨਾਂ ਦਾ ਨਾਮ ਹੀ ਮੌਨੀ ਬਾਬਾ ਪੈ ਗਿਆ। ਲੋਕੀ ਹੁਣ ਵੀ ਮੰਨਦੇ ਨੇ ਉਹਨਾਂ ਨੂੰ ਬਈ ਉਹ ਬੜੇ ਪੁੱਜੇ ਹੋਏ ਸੀ, ਸਿੱਧ ਸੀ, ਰੱਬ ਨੂੰ ਪਾ ਲਿਆ ਸੀ, ਬੋਲੇ ਹੀ ਨਹੀਂ 26 ਸਾਲ ਤੱਕ। ਤੇ ਕਹਿੰਦੇ ਲੋਕਾਂ ਨੇ ਚੁੱਪੀ ਸਾਧ ਲਈ, ਕਰਪਾਤੀ ਰਹਿਓ ਭਾਵ ਹੱਥ ਵਿੱਚ ਕਮੰਡਲ ਲੈ ਲਿਆ, ਨਗਨ ਫਿਰਿਓ ਬਨ ਮਾਹੀ, ਕੱਪੜੇ ਪਾਣੇ ਵੀ ਛੱਡ ਦਿੱਤੇ ਜੀ ਲੋਕਾਂ ਨੇ ਰੱਬ ਨੂੰ ਪਾਣ ਵਾਸਤੇ। ਪਰ ਕਹਿੰਦੇ ਗੁਰੂ ਮਹਾਰਾਜ, ਤਟ ਤੀਰਥ ਸਭ ਧਰਤੀ ਭਰਮਿਓ, ਦੁਬਿਧਾ ਛੁਟਕੈ ਨਾਹੀ। ਜਿੱਥੇ ਮਰਜ਼ੀ ਚਲੇ ਜਾਣਾ, ਭਾਵੇਂ ਤੀਰਥਾਂ ਤੇ ਜਾ ਕੇ ਆਪਣਾ ਘਰ ਬਣਾ ਲੈਣਾ, ਕਾਸ਼ੀ ਦੇ ਵਿੱਚ ਹੀ ਰਹਿਣਾ ਜੀ ਲੋਕਾਂ ਦਾ ਪਹਿਲਾਂ ਹੁੰਦਾ ਸੀ, ਉੱਥੇ ਜਾ ਕੇ ਘਰ ਲੈਣਾ ਹੈ, ਉੱਥੇ ਹੀ ਰਹਿਣਾ ਹੈ। ਜੇ ਮੇਰੇ ਉੱਥੇ ਪ੍ਰਾਣ ਨਿਕਲਣਗੇ ਨਾ, ਤੇ ਮੈਨੂੰ ਸੁਰਗ ਦੀ ਪ੍ਰਾਪਤੀ ਹੋਏਗੀ। ਭਗਤ ਕਬੀਰ ਜੀ ਕਹਿੰਦੇ ਨੇ, ਭਾਵੇਂ ਤੇਰਾ ਜਨਮ ਵੀ ਕਾਂਸੀ ਵਿੱਚ ਹੋਏ, ਤਾਂ ਵੀ ਤੈਨੂੰ ਸੁਰਗ ਨਹੀਂ ਮਿਲਦਾ, ਜੇ ਤੇਰੇ ਕਰਮ ਚੰਗੇ ਨਹੀਂ ਹੈ। ਗੁਰੂ ਮਹਾਰਾਜ ਕਹਿੰਦੇ ਨੇ, ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ। ਮਨ ਕੀ ਮੈਲ ਨਾ ਉਤਰੈ ਏ ਬਿਧ, ਜੇ ਲੱਖ ਜਤਨ ਕਰਾਏ। ਕਨਿਕ ਕਾਮਨੀ ਹੈਵਰ ਗੈਵਰ, ਬਹੁ ਬਿਧ ਦਾਨ ਦਾਤਾਰਾ। ਕੋਈ ਮਨੁੱਖ ਸੋਨਾ ਭੇਟ ਕਰਦਾ ਹੈ, ਕੋਈ ਇਸਤਰੀ ਦਿੰਦਾ ਹੈ ਆਪਣੀ। ਮੈਂ ਇੱਕ ਦਿਨ ਪਹਿਲਾਂ ਵੀ ਜ਼ਿਕਰ ਕੀਤਾ ਸੀ, ਇਸਤਰੀਆਂ ਵੀ ਦਾਨ ਹੁੰਦੀਆਂ ਸਨ ਪੁਰਾਣੇ ਪੁਰਾਤਨ ਟਾਈਮ ਦੇ ਵਿੱਚ। ਇੰਨਾ ਭਰਮ ਪੰਡਤਾਂ ਨੇ, ਬ੍ਰਾਹਮਣਾਂ ਨੇ ਪਾਇਆ ਸੀ, ਲੋਕਾਂ ਨੂੰ ਇੰਨਾ ਡਰਾਇਆ ਹੋਇਆ ਸੀ, ਆਪਣੀ ਨਾਰੀ ਇਸਤਰੀ ਦਾਨ ਕਰ ਦਿੰਦੇ ਸਨ। ਦੱਸੋ, ਹਕੀਕਤ ਹੈ, ਬਾਣੀ ਵਿੱਚ ਪੜ੍ਹ ਲੈਣਾ ਆਪ ਜੀ, ਅਰਥਾਂ ਵਿੱਚ ਲਿਖਿਆ ਹੋਇਆ ਕਿ ਲੋਕਾਂ ਨੇ ਸੋਨਾ ਦਾਨ ਕੀਤਾ, ਇਸਤਰੀ ਦਾਨ ਕੀਤੀ, ਵਧੀਆ ਘੋੜੇ, ਹਾਥੀ, ਹੋਰ ਕਈ ਕਿਸਮਾਂ ਦੇ ਪਦਾਰਥ ਦਾਨ ਕੀਤੇ ਨੇ, ਪਰ ਹੋਇਆ ਕੀ? ਅੰਨ ਬਸਤਰ ਭੂਮ ਬਹੁ ਅਰਪੇ, ਨੈ ਮਿਲੀਐ ਹਰ ਦੁਆਰਾ। ਭੋਜਨ ਛਕਾਇਆ ਭੁੱਖਿਆਂ ਨੂੰ, ਬਸਤਰ ਦਿੱਤੇ ਨੇ, ਪਰ ਫਿਰ ਵੀ ਉਹ ਹਰ ਦੁਆਰਾ, ਉਸ ਦਾ ਦੁਆਰ ਪ੍ਰਾਪਤ ਨਹੀਂ ਹੋਇਆ ਹਰੀ ਦਾ।
ਪੂਜਾ ਅਰਚਾ ਬੰਦਨ ਡੰਡੋਤ, ਖਟ ਕਰਮਾ ਰਤ ਰਹਤਾ, ਹਉ ਹਉ ਕਰਤ ਬੰਧਨ ਮੈਂ ਪਰਿਆ, ਨਹਿ ਮਿਲਿਐ ਇਹ ਜੁਗਤਾ। ਪੂਜਾ ਅਰਚਨਾ ਕੀਤੀ, ਡੰਡੋਤ ਬੰਦਨਾ ਕੀਤੀ, ਜੋ ਕਿਸੇ ਨੇ ਕਿਹਾ ਉਹ ਧਾਰਮਿਕ ਕੰਮ ਕੀਤੇ ਨੇ, ਜੱਗ ਕੀਤੇ, ਆਪਣੇ ਘਰ ਵਿੱਚ ਹਵਨ ਕੀਤੇ ਨੇ, ਪਰ ਕਹਿੰਦੇ ਇਸ ਦੇ ਨਾਲ ਹੋਰ ਜ਼ਿਆਦਾ ਮੈਂ ਬੰਧਨ ਦੇ ਵਿੱਚ ਬੰਧਾ ਰਿਹਾ। ਇਨ੍ਹਾਂ ਜੁਗਤੀਆਂ ਦੇ ਨਾਲ ਮੈਨੂੰ ਰੱਬ ਪ੍ਰਾਪਤ ਨਹੀਂ ਹੋਇਆ। ਫਿਰ ਕਿੱਥੇ ਪ੍ਰਾਪਤ ਹੋਇਆ ਜੀ? ਜੋਗ ਸਿੱਧ ਆਸਣ 84 ਇਹ ਵੀ ਕਰ ਕਰ ਰਹਿਆ। ਲੋਕਾਂ ਨੇ ਜੋਗ ਸਾਧਨਾ ਕੀਤੀ, ਸਿੱਧਾਂ ਨੇ ਆਸਣ ਲਾ ਲਾ ਕੇ ਕਈ ਕਈ ਸਾਲ ਇੱਕੋ ਹੀ ਅਵਸਥਾ ਵਿੱਚ ਬੈਠੇ ਰਹੇ ਨੇ। ਉਹਨਾਂ ਦੇ ਸਰੀਰ ਦੇ ਅੰਗ ਖਤਮ ਹੋ ਜਾਂਦੇ ਨੇ। ਜਾਓ ਕੁੰਭ ਦੇ ਮੇਲੇ ਵਿੱਚ ਦੇਖੋ ਸਾਧੂਆਂ ਨੂੰ, ਉਹ ਉਹੀ ਹੁੰਦੇ ਨੇ, ਜੰਗਲ ਵਿੱਚ ਬੈਠੇ ਨੇ ਐਵੇਂ ਹੱਥ ਟੇਕ ਕੇ, ਉਹ ਹੱਥ ਇੰਨਾ ਜਿਹਾ ਹੋ ਗਿਆ ਜੀ, ਨਾ ਚੰਗੀ ਤਰ੍ਹਾਂ ਖਾਧਾ ਨਾ ਪੀਤਾ, ਉਹ ਬੈਠੇ ਰਹੇ ਨੇ ਸਾਧਨਾ ਦੇ ਵਿੱਚ। ਗੁਰੂ ਮਹਾਰਾਜ ਕਹਿੰਦੇ ਨੇ ਇਹਨਾਂ ਦੇ ਨਾਲ ਵੀ ਕੋਈ ਫਰਕ ਨਹੀਂ ਪਏਗਾ, ਕਰਦੇ ਰਹੋ ਜਿੰਨੀਆਂ ਜੁਗਤੀਆਂ ਲਾਣੀਆਂ ਨੇ। ਫਿਰ ਕਿੱਥੇ ਕੀ ਮਿਲੇਗਾ? ਕਹਿੰਦੇ ਹਰ ਕੀਰਤ ਸਾਧ ਸੰਗਤ ਹੈ। ਜਿੱਥੇ ਤੁਸੀਂ ਬੈਠੇ ਹੋ ਨਾ, ਇਹ ਸਭ ਤੋਂ ਵੱਡੀ ਕੀਰਤੀ ਹੈ ਰੱਬ ਦੀ। ਬਾਣੀ ਕਹਿੰਦੀ ਹੈ, ਗੁਰੂ ਮਹਾਰਾਜ ਕਹਿੰਦੇ ਨੇ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰ ਬਾਣੀ ਕਹੈ। ਜਿਹੜਾ ਗੁਰੂ ਦੀ ਬਾਣੀ ਕਹਿੰਦੀ ਹੈ ਨਾ, ਸੇਵਕ ਜਨ ਮਾਨੈ, ਜਿਹੜਾ ਮੰਨਦਾ ਹੈ, ਫਿਰ ਕੀ ਹੁੰਦਾ ਹੈ? ਪਰਤੱਖ ਗੁਰੂ ਨਿਸਤਾਰੇ। ਪਰਤੱਖ ਦਾ ਭਾਵ ਸਾਖਸ਼ਾਤ, ਗੁਰੂ ਉਹਨੂੰ ਸਾਖਸ਼ਾਤ ਦਿਖਾਈ ਦਿੰਦਾ ਹੈ, ਹਕੀਕਤ ਹੈ। ਜਿਹਨੇ ਮੰਨੀ ਹੈ ਨਾ, ਜਿਹਨੇ ਹਿਰਦੇ ਵਿੱਚ ਵਸਾਈ ਹੈ, ਉਹ ਜਾਣਦਾ ਹੈ ਕਿ ਗੁਰੂ ਨੇ ਕਿੰਨੀ ਵਾਰ ਉਹਦਾ ਸਾਥ ਦਿੱਤਾ ਹੈ, ਕਿੰਨੀ ਵਾਰ ਤੁਹਾਨੂੰ ਅਹਿਸਾਸ ਕਰਾਇਆ ਹੈ ਵੀ ਮੈਂ ਤੇਰੇ ਅੰਗ ਸੰਗ ਹਾਂ ਹਰ ਵੇਲੇ। ਕਹਿੰਦੇ ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਸਭ ਤੋਂ ਵੱਡਾ ਕਰਮ ਦੁਨੀਆ ਦਾ ਧਾਰਮਿਕ ਕੀਰਤ ਕਰਨੀ, ਸਾਧ ਸੰਗਤ ਦੇ ਵਿੱਚ ਬਹਿ ਕੇ ਨਾਮ ਜਪਣਾ, ਉਸ ਦੀਆਂ ਸਿਫਤ ਸਲਾਹ ਕਰਨੀਆਂ, ਇਹ ਸਭ ਤੋਂ ਵੱਡਾ ਕਰਮ ਹੈ ਮਨੁੱਖ ਦਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਇਹ ਵੀ ਕਰਮਾਂ ਦੇ ਕਰਕੇ ਮਿਲਦੀ ਹੈ ਸੰਗਤ ਵੀ। ਅਸੀਂ ਆਪ ਨਹੀਂ ਆ ਸਕਦੇ ਰੋਜ਼ ਗੁਰੂ ਘਰ, ਉਹ ਲੈ ਕੇ ਆਂਦਾ ਹੈ ਖਿੱਚ ਕੇ। ਉਹ ਸਾਡੇ ਕਦਮ ਘਰੋਂ ਪੁੱਟਦਾ ਹੈ। ਜਦੋਂ ਯਾਦ ਬਣਦੀ ਹੈ ਨਾ, ਅੱਜ ਕਥਾ ਸੁਣਨੀ ਹੈ, ਕੀਰਤਨ ਸੁਣਨਾ ਹੈ, ਬੰਦੇ ਨੇ ਰੂਟੀਨ ਬਣਾਇਆ ਹੋਇਆ, ਇਸ ਟਾਈਮ ਮੈਂ ਜਾ ਕੇ ਗੁਰੂ ਘਰ ਬਹਿਣਾ ਹੀ ਬਹਿਣਾ ਹੈ। ਤੇ ਰੂਟੀਨ ਤੇ ਬੜੇ ਬਣਾਉਂਦੇ ਨੇ, ਪਰ ਉਹ ਰੂਟੀਨ ਕਾਮਯਾਬ ਨਹੀਂ ਹੁੰਦੇ। ਉਹ ਉਸ ਦਾ ਕਾਮਯਾਬ ਹੋਏਗਾ ਜਿਸ ਨੂੰ ਰੱਬ ਕਰਾਏਗਾ। ਗੁਰੂ ਕਹੇਗਾ, ਤੂੰ ਆ ਮੇਰੇ ਕੋਲ ਬੈਠ।
ਕਹਿੰਦੇ, ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲੈਣਾ। ਭਾਈ, ਇਹ ਜਿਹੜੇ ਲੇਖ ਨੇ, ਇਹ ਸਾਡੇ ਧੁਰ ਤੋਂ ਲਿਖੇ ਹੋਏ ਨੇ, ਦਰਗਾਹ ਤੋਂ। ਉੱਥੋਂ ਚੰਗੇ ਕਰਮ ਲਿਖਾ ਕੇ ਲਿਆਏ ਆ, ਤਾਂ ਸਾਨੂੰ ਸੰਗਤ ਨਸੀਬ ਹੋਈ ਹੈ, ਤਾਂ ਗੁਰੂ ਘਰ ਦੀ ਸੇਵਾ ਨਸੀਬ ਹੋਈ ਹੈ। ਤੇਰੋ ਸੇਵਕ ਇਹ ਰੰਗ ਮਾਤਾ, ਤੇਰਾ ਜਿਹੜਾ ਸੇਵਕ ਹੋਏਗਾ ਨਾ, ਤੇਰੀ ਸਿਫਤ ਸਲਾਹ ਦੇ ਰੰਗ ਵਿੱਚ ਮਸਤ ਰਹਿੰਦਾ ਹੈ। ਕਿਸੇ ਦਾ ਅੰਦਰ ਕੋਈ ਡਰ ਨਹੀਂ ਹੈ, ਕੋਈ ਭੈ ਨਹੀਂ ਹੈ ਰੱਬ ਤੋਂ ਇਲਾਵਾ। ਕਹਿੰਦੇ, ਭਇਓ ਕਿਰਪਾਲ ਦੀਨ ਦੁੱਖ ਭੰਜਨ, ਹਰ ਕੀਰਤਨ ਇਹ ਮਨ ਮਾਤਾ। ਜਿਸ ਦਾ ਮਨ ਰਤਿਆ ਗਿਆ ਨਾ, ਉਸ ਕੀਰਤਨ ਦੇ ਨਾਲ, ਪਰਮਾਤਮਾ ਦੀ ਕੀਰਤੀ ਦੇ ਨਾਲ, ਕਹਿੰਦੇ ਫਿਰ ਉਹ ਐਵੇਂ ਰੰਗ ਜਾਂਦਾ ਹੈ ਜਿਵੇਂ ਪਾਣੀ ਤੇ ਪਾਣੀ ਦੇ ਅੰਦਰ ਪਾਣੀ ਮਿਲਾਨੇ ਆ ਨਾ, ਪਤਾ ਨਹੀਂ ਚੱਲਦਾ। ਤੇ ਗੁਰੂ ਦੇ ਨਾਲ ਇਸ ਤਰ੍ਹਾਂ ਸਿੱਖ ਮਿਲ ਜਾਂਦਾ ਹੈ, ਫਿਰ ਇੱਕੋ ਰੂਪ ਹੋ ਜਾਂਦਾ ਹੈ। ਜਿਹੜਾ ਗੁਰੂ ਦੇ ਸਿੱਖ ਨੇ ਕੋਈ ਬਚਨ ਮੂੰਹੋਂ ਬੋਲਿਆ ਨਾ, ਉਹ ਪੂਰਨ ਹੋਏ ਨੇ ਸਿੱਖਾਂ ਦੇ ਬੋਲੇ ਹੋਏ। ਭਾਈ ਤਾਰੂ ਜੀ ਦਾ ਹੁਣ ਅੱਗੇ ਸ਼ਹੀਦੀ ਦਿਹਾੜਾ ਆਏਗਾ। ਬਚਨ ਬੋਲੇ ਸੀ ਨਾ ਜ਼ਕਰੀਆ ਖਾਨ ਨੂੰ, ਜੁੱਤੀਆਂ ਮਾਰੀਆਂ ਨੇ, ਉਹਨਾਂ ਤੋਂ ਪਹਿਲਾਂ ਮਰਿਆ ਉਹ। ਕਹਿੰਦੇ, ਤੂੰ ਮਰਨਾ ਹੈ ਸੜ ਸੜ ਕੇ, ਮੈਂ ਨਹੀਂ ਮਰਨਾ। ਮੈਂ ਗੁਰੂ ਦੇ ਬਚਨ ਕਮਾਏ ਨੇ, ਮੇਰਾ ਜਿਹੜਾ ਮਰਨਾ ਉਹ ਜੀਵਨ ਤੋਂ ਵੀ ਕਿਤੇ ਉੱਤੇ ਹੋਏਗਾ, ਲੋਕੀ ਯਾਦ ਕਰਨਗੇ। ਪਰ ਤੇਰਾ ਦੇਖ ਕੀ ਹਾਲ ਹੋਏਗਾ। ਹੋਰ ਪਤਾ ਨਹੀਂ ਕਿੰਨੇ ਸਿੱਖ ਹੋਏ ਨੇ ਜਿਹੜੇ ਬਚਨ ਉਹਨਾਂ ਦੇ ਮੂੰਹੋਂ ਨਿਕਲੇ ਨਾ, ਸੱਚ ਹੋਏ ਨੇ। ਕਿਉਂ? ਕਿਉਂਕਿ ਗੁਰੂ ਤੇ ਸਿੱਖ ਇੱਕ ਹੋ ਗਿਆ ਸੀ। ਆਓ ਗੁਰੂ ਕੀ ਸਾਧ ਸੰਗਤ, ਕਰੋ ਆਪ ਜੀ ਇੱਕ ਵਾਰੀ ਕਿਰਪਾ।